ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਤੇ ਨਾ ਜਾਇਆ ਕਰ। ਮੈਂ ਇੱਕ ਦੋ ਵਾਰੀ ਇਹ ਮਾਜਰਾ ਦੇਖਿਆ ਜਦੋਂ ਵਿਦਾਇਗੀ ਹੋ ਰਹੀ ਸੀ ਭੱਲਾ ਸਾਹਿਬ ਦੀ, ਉੱਤੇ ਮੇਰੇ ਦੋਸਤ ਯਾਰ, ਮੇਰੇ ਡਾਇਰੈਕਟਰ, ਮੇਰੇ ਰਾਈਟਰ, ਮੇਰੇ ਉਹ ਜ਼ਾਰ ਜ਼ਾਰ ਰੋ ਰਹੇ ਸੀਗੇ। ਉਹਨਾਂ ਦੀ ਹਾਲਤ ਦੇਖੀ, ਮੈਂ ਉਸੇ ਵੇਲੇ ਆਪਦਾ ਫੋਨ ਬੰਦ ਕਰ ਦਿੱਤਾ ਕਿ ਮੈਂ ਨਹੀਂ ਦੇਖਣਾ, ਮੈਂ ਦੇਖੂੰਗਾ ਤੇ ਹੋ ਸਕਦਾ ਐਂਜ਼ਾਇਟੀ ਬਹੁਤ ਜ਼ਬਰਦਸਤ ਹੋਵੇ। ਮੈਂ ਘਰਦਿਆਂ ਨੂੰ ਜਾਂ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ। ਮੈਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ ਦੋਸਤੋ। ਮੈਂ ਕਿੰਨੇ ਲੋਕਾਂ ਦਾ ਗੁਨਾਹਗਾਰ ਹਾਂ। ਮੈਂ ਨਹੀਂ ਰੋਂਦਾ ਮਰਗ ਤੇ ਕਦੇ ਵੀ। ਅੱਜ ਮੇਰੇ ਦਿਲ 'ਚ ਆਇਆ, ਮੈਂ ਸਭ ਤੋਂ ਜ਼ਾਹਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ, ਹਾਲਾਂਕਿ ਕਲਾਕਾਰ ਲੁਕੋ ਲੁਕੋ ਰੱਖਦੇ ਹੁੰਦੇ ਨੇ ਇਹਨਾਂ ਗੱਲਾਂ ਨੂੰ, ਮੈਂ ਨਹੀਂ ਲੁਕਾਉਂਦਾ ਵੀ ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਮੈਂ ਸਭ ਦੇ ਸਾਹਮਣੇ ਕਹਿਣਾ ਚਾਹੁੰਦਾ, ਹਾਂ, ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਮੈਂ ਇਸ ਕਰਕੇ ਆਪਣੇ ਸਕਿਆਂ ਦੇ, ਆਪਣੇ ਵੀਰਾਂ ਦੇ, ਆਪਣੀਆਂ ਭੈਣਾਂ ਦੇ ਮੈਂ ਸੰਸਕਾਰਾਂ ਤੇ ਮੈਂ ਨਹੀਂ ਜਾਂਦਾ।